ਤੇ ਤੁਹਾਡਾ ਵਿਧਾਇਕ ਤੁਹਾਡੇ ਦੁਆਰ ਪ੍ਰੋਗਰਾਮ ਸ਼ੁਰੂ ਹੋ ਚੁੱਕਿਆ ਹੈ। ਆਪ ਵਿਧਾਇਕ ਜਨਤਾ ਦੇ ਦੁਆਰ ਹੁਣ ਜਾਇਆ ਕਰਨਗੇ। ਦੱਸ ਦਈਏ ਕਿ ਸਾਰੇ ਹੀ ਵਿਧਾਇਕ ਜਨਤਾ ਦਰਬਾਰ ਲਗਾਉਣਗੇ ਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣਨਗੇ ਤੇ ਉਸ ਦਾ ਹੱਲ ਵੀ ਕੱਢਣਗੇ। CM ਭਗਵੰਤ ਮਾਨ ਦੀ ਮੀਟਿੰਗ ਦੇ ਵਿੱਚ ਇੱਕ ਖਾਸ ਫੈਸਲਾ ਜਿਹੜਾ ਹੈ ਲਿਆ ਗਿਆ ਹੈ ਤੇ ਇੱਕ ਬਹੁਤ ਹੀ ਖਾਸ ਉਪਰਾਲਾ CM ਭਗਵੰਤ ਮਾਨ ਦੇ ਵੱਲੋਂ। ਆਪ ਵਿਧਾਇਕ ਜਨਤਾ ਦਰਬਾਰ ਲਗਾਉਣਗੇ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਨਗੇ ਤੇ ਨਾਲ ਹੀ ਉਸ ਦਾ ਹੱਲ ਵੀ ਕੱਢਣਗੇ।
ਪੰਜਾਬ ਵਿੱਚ ਸਰਕਾਰ ਤੁਹਾਡੇ ਦੁਆਰ ਕਾਰਜਕ੍ਰਮ ਤੋਂ ਬਾਅਦ ਹੁਣ ਵਿਧਾਇਕ ਜਿਹੜੇ ਹੈਗੇ ਨੇ ਆਮ ਆਦਮੀ ਪਾਰਟੀ ਦੇ, ਉਹ ਵੀ ਜਨਤਾ ਦਰਬਾਰ ਲਗਾਉਂਦੇ ਹੋਏ ਨਜ਼ਰ ਆਉਣਗੇ, ਕਿਉਂਕਿ ਹੁਣ ਤੁਹਾਡਾ ਵਿਧਾਇਕ ਤੁਹਾਡੇ ਦੁਆਰ ਇਹ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੀ ਹੈ ਪੰਜਾਬ ਸਰਕਾਰ, ਤਾਂ ਕਿ ਲੋਕਾਂ ਦੀਆਂ ਸਮੱਸਿਆਵਾਂ ਦਾ ਮੌਕੇ ਦੇ ਉੱਤੇ ਉਹਨਾਂ ਦੇ ਖੇਤਰ ਦੇ ਵਿੱਚ ਜਾ ਕੇ ਹੀ ਹੱਲ ਕਰ ਦਿੱਤਾ ਜਾਵੇ। ਇਹ ਸਾਰੇ ਫੈਸਲੇ ਹੋਏ ਨੇ ਅੱਜ ਚੰਡੀਗੜ੍ਹ ਦੇ ਵਿੱਚ ਵਿਧਾਇਕਾਂ, ਪਾਰਟੀ ਦੇ ਸਾਂਸਦਾਂ ਤੇ ਪਾਰਟੀ ਦੇ ਪਦਾਧਿਕਾਰੀਆਂ ਦੀ ਬੈਠਕ ਦੇ ਵਿੱਚ, ਜਿਹੜੀ ਬੈਠਕ ਆਮ ਆਦਮੀ ਪਾਰਟੀ ਦੀ ਹੋਈ ਹੈ ਤੇ ਇਸ ਬੈਠਕ ਦੀ ਜਿਹੜੀ ਪ੍ਰਧਾਨਗੀ ਹੈ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤੀ ਹੈ। ਇਸ ਬੈਠਕ ਦੇ ਵਿੱਚ ਜਿਹੜੇ ਵਿਕਾਸ ਚੱਲ ਰਹੇ ਨੇ ਉਹਨਾਂ ਦੀ ਕੀਤੀ ਗਈ ਹੈ ਕਿ ਕਿਹੜਾ ਕੰਮ ਕਿੰਨੀ ਛੇਤੀ ਪੂਰਾ ਹੋਵੇਗਾ ਤੇ ਕਿਹੜੀਆਂ-ਕਿਹੜੀਆਂ ਅੜਚਨਾਂ ਜੇ ਉਹ ਕੰਮ ਰੁਕਿਆ ਹੋਇਆ ਹੈ ਜਾਂ ਫਿਰ ਉਹਦੀ ਗਤੀ ਜਿਹੜੀ ਹੈਗੀ ਹੈ ਸਲੋ ਹੈ, ਕੀ ਕੀ ਕਾਰਨ ਨੇ, ਤਾਂ ਕਿ ਉਹਨਾਂ ਕਾਰਨਾਂ ਨੂੰ ਦੂਰ ਕੀਤਾ ਜਾਵੇ ਤੇ ਡਿਵੈਲਪਮੈਂਟ ਦੇ ਜਿਹੜੇ ਕੰਮ ਹੈ ਉਹਨਾਂ ਨੂੰ ਗਤੀ ਦਿੱਤੀ ਜਾਵੇ। ਇਹ ਸਾਰੀ ਸਮੀਖਿਆ ਅੱਜ ਇੱਥੇ ਕੀਤੀ ਗਈ ਹੈ। ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ 4 ਬਾਈਪੋਲ ਨੇ ਤੇ ਨਾਲ ਹੀ ਪੰਚਾਇਤੀ ਚੋਣਾਂ ਵੀ ਆ ਰਹੀਆਂ ਨੇ। ਇਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਇਹੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਲੋਕਾਂ ਦੇ ਕੰਮ ਜਿਹੜੇ ਹੈਗੇ ਨੇ ਉਹਨਾਂ ਨੂੰ ਸਿਰੇ ਚਾੜਿਆ ਜਾਵੇ, ਤਾਂ ਕਿ ਇੱਕ ਵੱਡਾ ਰਾਜਨੀਤਿਕ ਹੰਗੂਰਾ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਨੂੰ ਪੰਚਾਇਤੀ ਚੋਣਾਂ ਦੇ ਵਿੱਚ ਵੀ ਮਿਲੇ ਤੇ 4 ਜਿਹੜੇ ਬਾਈਪੋਲ ਹੋਣੇ ਨੇ ਉਹਨਾਂ ਦੇ ਵਿੱਚ ਵੀ ਪਾਰਟੀ ਨੂੰ ਜਿੱਤ ਹਾਸਲ ਹੋ ਸਕੇ।